ਤੂ ਜਾਨਤ ਮੈ ਕਿਛ ਨਹੀਂ ਭਵ ਖੰਡਨ ਰਾਮ, ਸਗਲ ਜੀਅ ਸਰਨਾਗਤੀ ਪ੍ਰਭ ਪੂਰਨ ਕਾਮ। ਰਹਾਉ। ਕਿ ਹੇ ਜਨਮ ਮਰਨ ਦੇ ਚੱਕਰ ਕੱਟਣ ਵਾਲੇ ਪ੍ਰਮਾਤਮਾ ਜੀ, ਤੁਸੀਂ ਕਹਿੰਦੇ ਘਟ ਘਟ ਦੀ ਜਾਣਦੇ ਹੋ, ਪਰ ਮੈਂ ਕੁਝ ਵੀ ਨਹੀਂ ਜਾਣਦਾ। ਜੋ ਜੀਵ ਆਪ ਜੀ ਦੀ ਸ਼ਰਨ ਲੈਂਦੇ ਹਨ, ਉਹਨਾਂ ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਕਿ ਜਿਹੜਾ ਜੀਵ ਗੁਰੂ ਦੇ ਗੁਰੂ ਤੇ ਸੱਚਾ ਵਿਸ਼ਵਾਸ ਕਰ ਲਵੇ, ਗੁਰੂ ਨੂੰ ਮੰਨ ਲਵੇ ਕਿ ਜੋ ਕੁਝ ਹੈ ਸਭ ਕੁਝ ਗੁਰੂ ਹੀ ਹੈ, ਤੇ ਫਿਰ ਗੁਰੂ ਵੀ ਆਪਣੇ ਸੇਵਕ ਦੀ ਬਾਂਹ ਫੜ ਲੈਂਦਾ, ਫਿਰ ਉਹਦਾ ਉਹਨੂੰ ਕਦੇ ਹਾਰ ਨਹੀਂ ਹੋਣ ਦਿੰਦਾ ਆਪਣੇ ਸੇਵਕ ਦੀ। ਗੁਰੂ ਆਪ ਨਾਲ ਖੜ ਜਾਂਦਾ ਹੈ ਸੇਵਕ ਦੇ। ਇਸੇ ਤਰ੍ਹਾਂ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਕਿ ਤੂ ਜਾਨਤ ਮੈਂ ਕਿਛ ਨਹੀਂ ਭਵ ਖੰਡਨ ਰਾਮ, ਸਗਲ ਜੀਅ ਸਰਨਾਗਤੀ ਪ੍ਰਭ ਪੂਰਨ ਕਾਮ। ਕੇ ਪ੍ਰਮਾਤਮਾ ਆਪ ਸਭ ਦੇ ਪੂਰੇ ਕੰਮ ਕਰਦੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹੋ। ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ, ਊਚ ਨੀਚ ਤੁਮ ਤੇ ਤਰੇ ਆਲਸ ਸੰਸਾਰ। ਕਿ ਹੇ ਪ੍ਰਭੂ ਜੀ, ਜੋ ਜੀਵ ਆਪ ਜੀ ਦੀ ਸ਼ਰਨ ਗ੍ਰਹਿਣ ਕਰ ਲੈਂਦਾ ਹੈ, ਕਿ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਸੇਵਾ ਸਿਮਰਨ ਕਮਾਈ ਕਰਦਾ ਹੈ ਤੇ ਗੁਰੂ ਦੇ ਚਰਨਾਂ ਦੇ ਵਿੱਚ ਆਣ ਕੇ ਬੈਠ ਕੇ ਅਰਦਾਸ ਬੇਨਤੀ ਕਰਦਾ ਹੈ, ਗੁਰੂ ਦੇ ਚਰਨਾਂ 'ਚ ਆਣ ਕੇ ਸਤਸੰਗ ਸਰਵਣ ਕਰਦਾ ਹੈ, ਕਹਿੰਦੇ ਉਸ ਨੂੰ ਕਦੇ ਵੀ ਕੋਈ ਦੁੱਖ ਅਤੇ ਕਰਮਾਂ ਦਾ ਭਾਰ ਨਹੀਂ ਰਹਿੰਦਾ। ਕਿ ਕਿਹਨੂੰ ਨਹੀਂ ਰਹਿੰਦਾ? ਜਿਹੜਾ ਗੁਰੂ ਦੇ ਚਰਨਾਂ ਵਿੱਚ ਆਣ ਕੇ ਬੈਠਣਾ ਸ਼ੁਰੂ ਕਰ ਦੇਵੇ। ਆਪ ਜੀ ਦੀ ਸ਼ਰਨ ਪ੍ਰਾਪਤ ਕਰਨ ਨਾਲ ਉੱਚੇ ਨੀਵੇਂ, ਅਮੀਰ ਗਰੀਬ ਸਭ ਜੀਵ ਨਾ ਤਰੇ ਜਾਣ ਵਾਲੇ ਸੰਸਾਰ ਨੂੰ ਵੀ ਤਰ ਜਾਂਦੇ ਹਨ। ਕਿਉਂਕਿ ਅੱਜ ਦੇਖੀਏ ਗੁਰੂ ਪਿਆਰੀ ਸਾਧ ਸੰਗਤ, ਸੰਸਾਰ ਦਾ ਹਾਲ ਕੀ ਹੈ ਕਿ ਇੱਕ ਦੂਸਰੇ ਨੂੰ ਨੀਵਾਂ ਕਿਵੇਂ ਦਿਖਾਉਣਾ ਹੈ, ਇੱਕ ਦੂਸਰੇ ਦੀ ਨਿੰਦਿਆ।